ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਨਵੀਂ ਵੀਡੀਓ 'ਚ, ਨਵੀਂ ਸੱਚੀ ਘਟਨਾ, ਨਵੀਂ ਕ੍ਰਾਈਮ ਸਟੋਰੀ ਲੈ ਕੇ ਜੁੜਿਆ। ਤੇ ਕਿਤੇ ਨਾ ਕਿਤੇ ਇਹ ਜਿਹੜੀਆਂ ਵੀ ਘਟਨਾਵਾਂ, ਇਹ ਸਾਨੂੰ ਸਾਡੀ ਜ਼ਿੰਦਗੀ 'ਚ ਅਲਰਟ ਜ਼ਰੂਰ ਕਰਦੀਆਂ ਨੇ। ਇਹ ਅੱਜ ਦੀ ਜਿਹੜੀ ਘਟਨਾ, ਇਹ ਵੀ ਤੁਹਾਨੂੰ ਸਾਵਧਾਨ ਕਰੂਗੀ ਕਿ ਜਦੋਂ ਵੀ ਨਵਾਂ ਰਿਸ਼ਤਾ ਜ਼ਿੰਦਗੀ 'ਚ ਲੈ ਕੇ ਆਉਣਾ ਕਿੰਨੀ ਜ਼ਰੂਰੀ ਆ, ਉਹਦੀ ਜਾਂਚ ਪੜਤਾਲ ਕਰ ਲੈਣੀ। ਸੋ ਇਹ ਸੱਚੀ ਕਹਾਣੀ ਆ ਜੀ ਤੇ ਸੰਬੰਧ ਰੱਖਦੀ ਆ ਯੂਪੀ ਸਟੇਟ ਦੇ ਨਾਲ। ਯੂਪੀ ਦਾ ਇੱਕ ਜ਼ਿਲ੍ਹਾ ਵਾ ਜੀ ਆਜ਼ਮਗੜ੍ਹ, ਉੱਥੇ ਇੱਕ ਨਿੱਕਾ ਜਿਹਾ ਪਿੰਡ ਆ ਮਸੋਨਾ। ਅਕਤੂਬਰ 2020 ਦੀ ਇਹ ਗੱਲ ਆ। ਅਕਤੂਬਰ 2020 ਨੂੰ ਇੱਕ ਦੀਪੂ ਗੌਂਡ ਨਾਮ ਦਾ ਲੜਕਾ ਜਿਹੜਾ 23-24 ਸਾਲ ਉਹਦੀ ਉਮਰ ਆ, 13 ਮਹੀਨੇ ਦੀ ਜੇਲ੍ਹ ਕੱਟ ਕੇ ਬਾਹਰ ਆ ਰਿਹਾ। ਜਦੋਂ ਜੇਲ੍ਹ ਚੋਂ ਬਾਹਰ ਆਉਂਦਾ ਤਾਂ ਬੰਦਾ ਆਪਣੇ ਪਰਿਵਾਰ ਨੂੰ ਮਿਲੂਗਾ, ਆਪਣੇ ਬੱਚਿਆਂ ਨੂੰ ਮਿਲੂਗਾ ਜਾਂ ਕੋਈ ਵੀ ਉਹਦਾ ਜਿਹੜਾ ਸਾਕ ਸੰਬੰਧੀ ਆ ਉਹਨੂੰ ਮਿਲੂਗਾ। ਪਰ ਇਹ ਬੰਦਾ ਦੀਪੂ ਕਿਸੇ ਨੂੰ ਮਿਲਣ ਦੇ ਲਈ ਨਹੀਂ ਜਾਂਦਾ, ਸਿੱਧਾ ਜਿਹੜਾ ਉਹ ਪਹੁੰਚਦਾ ਜੀ ਜੌਨਪੁਰ ਥਾਣੇ ਦੇ ਵਿੱਚ। ਜੌਨਪੁਰ ਥਾਣੇ ਦੇ ਵਿੱਚ ਜਿਹੜਾ ਇੰਸਪੈਕਟਰ ਤੈਨਾਤ ਸੀ, ਉਹਦੇ ਕੋਲ ਜਾ ਕੇ ਕਹਿੰਦਾ ਜੀ ਮੈਂ ਕਤਲ ਨਹੀਂ ਕੀਤਾ ਸੀ, ਮੈਨੂੰ ਨਜਾਇਜ਼ 13 ਮਹੀਨੇ ਦੀ ਸਜ਼ਾ ਦਿੱਤੀ ਗਈ ਆ, ਤੁਸੀਂ ਮੇਰੀ ਗੱਲ ਸੁਣੋ, ਮੇਰਾ ਪੱਖ ਆ ਜਿਹੜਾ ਉਹ ਤੁਸੀਂ ਜ਼ਰੂਰ ਸੁਣੋ। ਤਾਂ ਜਿਹੜਾ ਇੰਸਪੈਕਟਰ ਆ ਕਿਸੇ ਮੁਲਾਜ਼ਮ ਦੀ ਡਿਊਟੀ ਲਾਉਂਦਾ ਵੀ ਇਹ ਕੀ ਕਹਿ ਰਿਹਾ ਵਾ, ਇਹਦੀ ਗੱਲ ਸੁਣ। ਜਦੋਂ ਸਾਰੀ ਕਹਾਣੀ ਦੱਸਦਾ ਤਾਂ ਉਹ ਇੰਸਪੈਕਟਰ ਨੂੰ ਆ ਕੇ ਜਦੋਂ ਮੁਲਾਜ਼ਮ ਇਹ ਸਾਰੀ ਗੱਲ ਦੱਸਦਾ ਵਾ ਤਾਂ ਉਹਨੂੰ ਬਹੁਤ ਗੁੱਸਾ ਆਉਂਦਾ, ਉਹਨੂੰ ਉੱਥੋਂ ਭਜਾ ਦਿੱਤਾ ਜਾਂਦਾ ਵਾ ਦੀਪੂ ਨੂੰ, ਤੇ ਇਹ ਕਹਿ ਕੇ ਵੀ ਦੁਬਾਰਾ ਤੂੰ ਇੱਥੇ ਦਿਖਣਾ ਨਹੀਂ ਚਾਹੀਦਾ। ਬਹੁਤ ਰੁੱਖਾ ਜਿਹੜਾ ਉਹਦੇ ਨਾਲ ਵਿਹਾਰ ਕੀਤਾ ਜਾਂਦਾ। ਉਸ ਤੋਂ ਬਾਅਦ ਜੀ ਦੀਪੂ ਉੱਥੋਂ ਚਲਾ ਤਾਂ ਜਾਂਦਾ ਵਾ, ਪਰ ਹਫ਼ਤੇ ਬਾਅਦ ਫੇਰ ਆ ਜਾਂਦਾ ਉਸੇ ਥਾਣੇ ਦੇ ਵਿੱਚ, ਜੌਨਪੁਰ ਦੇ ਥਾਣੇ ਆ ਕੇ ਇੱਕ ਗੱਲ ਫੇਰ ਕਹਿੰਦਾ ਜੀ ਇੱਕ ਵਾਰੀ ਮੇਰੀ ਗੱਲ ਸੁਣ ਲਓ, ਮੈਂ ਕਤਲ ਨਹੀਂ ਕੀਤਾ ਆਪਣੀ ਘਰਵਾਲੀ ਦਾ, ਮੈਨੂੰ ਨਜਾਇਜ਼ ਸਜ਼ਾ ਹੋਈ ਆ, ਮੈਨੂੰ ਇਨਸਾਫ ਦਿਓ। ਉਹ ਇੰਸਪੈਕਟਰ ਉਹਨੂੰ ਪਛਾਣ ਲੈਂਦਾ, ਉਹਨੂੰ ਫੇਰ ਉੱਥੋਂ ਭਜਾ ਦਿੱਤਾ ਜਾਂਦਾ। ਬਹੁਤ ਰੂਡ ਬਿਹੇਵੀਅਰ ਫੇਰ ਕੀਤਾ ਜਾਂਦਾ। ਦੀਪੂ ਹਾਰ ਨਹੀਂ ਮੰਨਦਾ, ਥੋੜ੍ਹੀ ਥੋੜ੍ਹੀ ਦੇਰ ਬਾਅਦ ਫੇਰ ਉਹ ਆਉਂਦਾ ਰਹਿੰਦਾ। ਮੰਨ ਲਓ ਜੀ ਅਕਤੂਬਰ ਦੇ ਵਿੱਚ ਉਹ ਜਦੋਂ ਛੁੱਟਿਆ ਜੇਲ੍ਹ ਤੋਂ, ਉੱਥੇ ਪਹੁੰਚਿਆ, ਹੁਣ ਦਸੰਬਰ ਦਾ ਮਹੀਨਾ ਆ ਗਿਆ। ਦੇਖ ਲਓ ਵੀ ਅਕਤੂਬਰ, ਨਵੰਬਰ, ਦਸੰਬਰ, 3 ਮਹੀਨੇ ਬੀਤ ਗਏ, ਰੋਜ਼ ਆ ਕੇ ਉੱਥੇ ਬਹਿ ਜਾਂਦਾ ਸੀ ਥਾਣੇ ਦੇ ਵਿੱਚ। ਹੁਣ ਇੰਸਪੈਕਟਰ ਨੇ ਉਹਨੂੰ ਬੁਲਾਉਣਾ ਹੀ ਛੱਡਤਾ ਸੀ, ਉਹਨੂੰ ਪੁੱਛਣਾ ਹੀ ਬੰਦ ਕਰਤਾ ਸੀ ਵੀ ਆਪੇ ਆਊਗਾ, ਬੈਠੂਗਾ ਤੇ ਚਲਿਆ ਜਾਊਗਾ। ਹੁਣ ਉਹਦਾ ਰੋਜ਼ ਦਾ ਕੰਮ ਹੋ ਗਿਆ ਵੀ ਥਾਣੇ ਜਾ ਕੇ ਉਹ ਬਹਿ ਜਾਂਦਾ ਸੀ ਕਿ ਸ਼ਾਇਦ ਕਦੇ ਤਾਂ ਮੇਰੀ ਸੁਣਵਾਈ ਹੋਊਗੀ। ਚਲੋ ਜੀ ਸਮਾਂ ਬੀਤਦਾ ਜਾਂਦਾ ਵਾ ਤਾਂ ਜਿੱਦਾਂ ਰੱਬ ਨੇ ਬਾਂਹ ਫੜਨੀ ਹੁੰਦੀ ਆ ਤਾਂ ਇੱਦਾਂ ਹੀ ਮਾਰਚ 2021 ਆਉਂਦਾ। ਉੱਥੇ ਇੱਕ SSI ਜਿਹੜੇ ਤੈਨਾਤ ਸੀ ਚੰਦਰ ਸ਼ੇਖਰ ਯਾਦਵ ਉਹਨਾਂ ਦਾ ਨਾਮ, ਉਹਨਾਂ ਦੀ ਨਿਗਾਹ ਦੀਪੂ ਗੌਂਡ 'ਤੇ ਪੈਂਦੀ ਆ ਕਿ ਇਹ ਬੰਦਾ ਰੋਜ਼ ਆਉਂਦਾ ਵਾ, ਇਹਨੂੰ ਕੰਮ ਕੀ ਆ, ਇਹਦਾ ਮਸਲਾ ਕੀ ਆ, ਕੀ ਮਾਮਲਾ ਵਾ। ਉਹਨੂੰ ਬੁਲਾਉਂਦਾ ਵਾ ਆਪਣੇ ਕੋਲ ਉਹ ਇੰਸਪੈਕਟਰ ਚੰਦਰ ਸ਼ੇਖਰ, ਤੇ ਉਹਨੂੰ ਪੁੱਛਦੇ ਨੇ ਉਹ ਵੀ ਕੀ ਤੇਰਾ ਹੈ ਕੀ ਆ, ਦੱਸ ਮੈਨੂੰ, ਮੈਨੂੰ ਦੱਸ ਮਾਮਲਾ ਕੀ ਆ।
ਤਾਂ ਆਪਣੀ ਜਿਹੜੀ ਹੱਡ ਬੀਤੀ ਆ, ਉਹ ਇੰਸਪੈਕਟਰ ਜਿਹੜੇ ਉਹ ਸੀਨੀਅਰ ਸਬ ਇੰਸਪੈਕਟਰ ਨੇ, ਉਹਨਾਂ ਨੂੰ ਦੱਸਦਾ ਵਾ। ਹੁਣ ਆਪਾਂ ਚੱਲਦੇ ਹਾਂ ਜੀ ਪਿੱਛੇ 2019, ਜਦੋਂ ਦੀਪੂ ਦਾ ਵਿਆਹ ਹੋਇਆ ਸੀ। ਉਹ ਦੱਸਦਾ ਵਾ ਜੀ ਮੇਰੇ ਤੇ ਇਲਜ਼ਾਮ ਨੇ ਮੇਰੀ ਪਤਨੀ ਦਾ ਕਤਲ ਕਰਨ ਦੇ, ਤਾਂ ਮੈਂ ਇੱਦਾਂ ਦਾ ਕੁਝ ਵੀ ਨਹੀਂ ਕੀਤਾ ਕਿ ਮੇਰਾ ਜਿਹੜਾ ਵਿਆਹ ਵਾ 11 ਜੂਨ 2019 ਨੂੰ ਰੁਚੀ ਸਿੰਘ ਨਾਮ ਦੀ ਇੱਕ ਲੜਕੀ ਦੇ ਨਾਲ ਹੋਇਆ ਸੀ, ਜਿਹੜੀ ਮਊ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੀ ਆ। ਉੱਥੇ ਇੱਕ ਪਿੰਡ ਆ ਜੀ ਡਾੜੀ, ਯੂਪੀ ਦੇ ਵਿੱਚ ਹੀ, ਉੱਥੇ ਮੇਰਾ ਵਿਆਹ ਹੋਇਆ। ਬਹੁਤ ਖੁਸ਼ੀ ਵਾਲਾ ਮਾਹੌਲ ਸੀਗਾ। ਵਿਆਹ ਤੋਂ ਬਾਅਦ ਦੀਪੂ ਆ ਜਿਹੜਾ ਉਹ ਸਬਜ਼ੀ ਵੇਚਣ ਦਾ ਕੰਮ ਕਰਦਾ ਸੀ, ਕਦੇ ਗੰਨੇ ਦੇ ਜੂਸ ਦੀ ਰੇਹੜੀ ਉਹ ਲਗਾਉਂਦਾ ਸੀ, ਮਤਲਬ ਠੀਕ ਠਾਕ ਗੁਜ਼ਾਰਾ ਘਰ ਦਾ ਉਹ ਚਲਾ ਰਿਹਾ ਸੀ। ਇੱਕ ਬਿਲਕੁਲ ਸਿੰਪਲ ਜਿਹਾ ਸਾਦਾ ਜਿਹਾ ਪਰਿਵਾਰ ਸੀਗਾ। ਵਿਆਹ ਤੋਂ ਬਾਅਦ ਕਿਸੇ ਤਰ੍ਹਾਂ ਦੀ ਉਹਨੂੰ ਦਿੱਕਤ ਪਰੇਸ਼ਾਨੀ ਨਹੀਂ ਸੀ। 2-3 ਮਹੀਨੇ ਸਾਰਾ ਕੁਝ ਚੰਗਾ ਚੱਲਦਾ, ਬਹੁਤ ਖੁਸ਼ ਸੀ ਸਾਰੇ, ਉਹਦਾ ਦੀਪੂ ਦਾ ਪਰਿਵਾਰ ਵੀ ਬਹੁਤ ਖੁਸ਼ ਸੀ। ਇੱਕ ਦਿਨ ਕੀ ਹੁੰਦਾ ਹੈ ਕਿ ਦੀਪੂ ਆਪਣੀ ਪਤਨੀ ਰੀਤੂ ਸਿੰਘ ਨੂੰ ਇੱਕ ਫੋਨ ਤੇ ਗੱਲ ਕਰਦੇ ਦੇਖਦਾ, ਜਦ ਕਿ ਰੀਤੂ ਸਿੰਘ ਵਿਆਹ ਕੇ ਆਈ ਸੀ, ਉਹਦੇ ਕੋਲ ਹਾਲੇ ਕੋਈ ਵੀ ਫੋਨ ਦੀਪੂ ਨੇ ਨਹੀਂ ਸੀ ਲੈ ਕੇ ਦਿੱਤਾ ਉਹਨੂੰ, ਉਹਦੇ ਕੋਲ ਕੋਈ ਫੋਨ ਨਹੀਂ ਸੀ ਦੀਪੂ ਦੀ ਨਜ਼ਰ 'ਚ। ਦੀਪੂ ਉਹਨੂੰ ਪੁੱਛਦਾ ਵੀ ਇਹ ਫੋਨ ਕਿਹਦਾ ਵਾ ਤੇਰੇ ਕੋਲ ਤੇ ਤੂੰ ਕਿਹਦੇ ਨਾਲ ਗੱਲ ਕਰ ਰਹੀ ਆ? ਤਾਂ ਉਹ ਰੁਚੀ ਕਹਿੰਦੀ ਆ ਕਿ ਮੈਂ ਗੁਆਂਢੀਆਂ ਤੋਂ ਥੋੜ੍ਹੀ ਦੇਰ ਲਈ ਫੋਨ ਲੈ ਕੇ ਆਈ ਆ, ਮੈਂ ਆਪਣੀ ਮਾਂ ਨਾਲ ਗੱਲ ਕਰਨੀ ਸੀ। ਦੀਪੂ ਇਗਨੋਰ ਕਰ ਦਿੰਦਾ ਵੀ ਚਲੋ ਮਾਂ ਨਾਲ ਗੱਲ ਕਰਨ ਲਈ ਫੋਨ ਲੈ ਕੇ ਆਈ ਹੋਊਗੀ ਮੰਗ ਕੇ। ਅਗਲੇ ਦਿਨ ਜਦੋਂ ਦੀਪੂ ਘਰ ਪਹੁੰਚਦਾ ਵਾ ਆਪਣਾ ਕੰਮ ਨਿਬੇੜ ਕੇ, ਦੁਪਹਿਰ ਦਾ ਸਮਾਂ ਹੁੰਦਾ, ਰੋਟੀ ਖਾਣ ਲਈ ਸਮਝ ਲਓ ਵੀ ਜਾਂਦਾ ਵਾ, ਤਾਂ ਉਹ ਫੇਰ ਰੁਚੀ ਨੂੰ ਦੇਖਦਾ ਕਿ ਫੋਨ ਤੇ ਲੱਗੀ ਹੋਈ ਆ। ਉਹ ਫੇਰ ਉਹਨੂੰ ਪੁੱਛਦਾ ਵੀ ਅੱਜ ਵੀ ਤੂੰ ਮਾਂ ਨਾਲ ਗੱਲ ਕਰ ਰਹੀ ਆ? ਕਹਿੰਦੀ ਹਾਂ ਵੀ ਮਾਂ ਦੀ ਤਬੀਅਤ ਠੀਕ ਨਹੀਂ ਸੀ, ਇਸ ਕਰਕੇ ਮੈਂ ਮਾਂ ਦੇ ਨਾਲ ਅੱਜ ਵੀ ਗੱਲ ਕਰ ਰਹੀ ਹਾਂ। ਦੀਪੂ ਫੇਰ ਇਸ ਗੱਲ ਨੂੰ ਉੱਥੇ ਹੀ ਛੱਡ ਦਿੰਦਾ। ਹੁਣ ਰੁਚੀ ਆ ਜਿਹੜੀ ਦੀਪੂ ਦੀ ਪਤਨੀ, ਉਹ ਮਾਂ ਨਾਲ ਗੱਲ ਤਾਂ ਜ਼ਰੂਰ ਕਰਦੀ ਸੀ ਉਸੇ ਫੋਨ ਤੋਂ, ਪਰ ਫੋਨ ਕਿਸੇ ਹੋਰ ਨੂੰ ਵੀ ਕਰਦੀ ਸੀ ਉਹ। ਹੁਣ ਜਿਹੜਾ ਰੁਚੀ ਜਦੋਂ ਮਾਂ ਨੂੰ ਕੁਝ ਦੱਸਦੀ ਸੀ ਇੱਧਰਲੇ ਘਰ ਬਾਰੇ ਦੀਪੂ ਹੋਰਾਂ ਦੇ ਤਾਂ ਕੁਝ ਹੋਰ ਦੱਸਦੀ ਸੀ, ਦੀਪੂ ਨੂੰ ਕੁਝ ਹੋਰ ਦੱਸਦੀ ਸੀ, ਤੇ ਇੱਕ ਝੂਠੇ ਜਿਹੜੇ ਇਲਜ਼ਾਮ ਇਹਨਾਂ ਦੇ ਉੱਤੇ ਲਗਾਉਂਦੀ ਸੀ ਫੋਨ ਤੇ ਆਪਣੀ ਮਾਂ ਨੂੰ ਕਹਿੰਦੀ ਸੀ ਕਿ ਦੀਪੂ ਮੈਨੂੰ ਮਾਰਦਾ ਕੁੱਟਦਾ, ਮੇਰੀ ਜਠਾਣੀ ਵੀ ਮੇਰੇ ਨਾਲ ਦੁਰਵਿਹਾਰ ਕਰਦੀ ਆ, ਮੇਰਾ ਸਹੁਰਾ ਵੀ ਮੇਰੇ ਨਾਲ ਮੇਰੀ ਬਹੁਤ ਬੇਇੱਜ਼ਤੀ ਕਰਦਾ ਤੇ ਉਹ ਵੀ ਮੇਰੇ ਤੇ ਹੱਥ ਚੁੱਕਦਾ। ਮਤਲਬ ਝੂਠੇ ਇਲਜ਼ਾਮ ਆ ਜਿਹੜੇ ਉਹ ਦੀਪੂ ਤੇ ਉਹਦੇ ਪਰਿਵਾਰ ਦੇ ਉੱਤੇ ਲੱਗਦੇ ਨੇ। ਹੁਣ ਇਹ ਸਾਰੀਆਂ ਜਿਹੜੀਆਂ ਗੱਲਾਂ ਹੌਲੀ-ਹੌਲੀ ਮੂਹਰੇ ਆਉਂਦੀਆਂ ਨੇ, ਫੋਨ ਤੇ ਗੱਲਾਂ ਕਰਨੀਆਂ ਜਾਂ ਜਿਹੜੀਆਂ ਹੁਣ ਕਲੇਸ਼ ਵਾਲੀਆਂ ਮਾਂ ਨੂੰ ਇਹ ਗੱਲਾਂ ਦੱਸਦੀ ਸੀ, ਹੌਲੀ-ਹੌਲੀ ਦੀਪੂ ਤੱਕ ਪਹੁੰਚਣੀਆਂ ਸ਼ੁਰੂ ਹੋਈਆਂ, ਤਾਂ ਕਲੇਸ਼ ਜਿਹੜਾ ਵਾ ਉਹ ਰੋਜ਼ ਰਹਿਣ ਲੱਗ ਗਿਆ, ਰੋਜ਼ ਲੜਾਈ ਝਗੜਾ ਉਹਨਾਂ ਦੇ ਘਰ ਦੇ ਵਿੱਚ ਰਹਿਣ ਲੱਗ ਗਿਆ। ਇੰਨਾ ਲੜਾਈ ਝਗੜਾ ਇੱਕ ਵਾਰ ਵੱਧ ਗਿਆ ਕਿ ਜਿਹੜਾ ਮਾਮਲਾ ਵਾ ਉਹ ਪੰਚਾਇਤ ਦੇ ਤੱਕ ਪਹੁੰਚ ਜਾਂਦਾ।
ਜਦੋਂ ਪੰਚਾਇਤ ਦੇ ਵਿੱਚ ਰੁਚੀ ਆਪਣਾ ਪੱਖ ਰੱਖਦੀ ਆ ਤਾਂ ਸਾਰਾ ਜਿਹੜਾ ਫੈਸਲਾ ਵਾ ਉਹ ਰੁਚੀ ਦੇ ਹੱਕ ਦੇ ਵਿੱਚ ਲਿਆ ਜਾਂਦਾ। ਦੀਪੂ ਨੂੰ ਝਾੜ ਲਗਾਈ ਜਾਂਦੀ ਆ, ਉਹਨੂੰ ਵਾਰਨਿੰਗ ਦਿੱਤੀ ਜਾਂਦੀ ਆ ਕਿ ਰੁਚੀ ਨੂੰ ਤੂੰ ਖੁਸ਼ੀ-ਖੁਸ਼ੀ ਰੱਖ, ਕੋਈ ਵੀ ਇਹੋ ਜਿਹੀ ਸ਼ਿਕਾਇਤ ਜੇ ਤੇਰੀ ਦੁਬਾਰਾ ਆਈ ਤਾਂ ਅਸੀਂ ਕਾਨੂੰਨੀ ਕਾਰਵਾਈ ਤੇਰੇ ਉੱਤੇ ਕਰਨ ਲਈ ਮਜਬੂਰ ਹੋ ਜਾਵਾਂਗੇ। ਚਲੋ ਜੀ, ਉਦੋਂ ਕੋਸ਼ਿਸ਼ ਕਰਦਾ ਦੀਪੂ ਕਿ ਸਾਰਾ ਕੁਝ ਠੀਕ ਹੋ ਜੇ, ਪਰ ਨਹੀਂ ਹੁੰਦਾ। ਸ਼ੱਕ ਕਲੇਸ਼ ਹੋਰ ਵੀ ਜ਼ਿਆਦਾ ਵੱਧਦਾ ਜਾ ਰਿਹਾ ਸੀ। 7 ਦਿਨ ਬਾਅਦ ਪੰਚਾਇਤ ਨੇ ਜਦੋਂ ਉਹ ਫੈਸਲਾ ਕੀਤਾ, ਉਸ ਤੋਂ ਪੂਰੇ 7 ਦਿਨ ਬਾਅਦ ਰੁਚੀ ਆ ਜਿਹੜੀ ਉਹ ਗਾਇਬ ਹੋ ਜਾਂਦੀ ਆ। ਸਾਰੇ ਪਾਸੇ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਰੁਚੀ ਕਿਤੇ ਵੀ ਨਹੀਂ ਮਿਲਦੀ। ਬਾਅਦ ਦੇ ਵਿੱਚ ਜੀ ਜੌਨਪੁਰ ਥਾਣੇ ਦੇ ਵਿੱਚ ਹੀ ਦੀਪੂ ਆ ਉਹ ਪਹੁੰਚਦਾ ਵਾ, ਉੱਥੇ ਸ਼ਿਕਾਇਤ ਦਰਜ ਕਰਦਾ। ਸ਼ਿਕਾਇਤ ਕੀ ਦਰਜ ਕਰਦਾ ਕਿ ਮੇਰੀ ਪਤਨੀ ਜਿਹਦੇ ਨਾਲ ਮੇਰਾ 3-4 ਮਹੀਨੇ ਪਹਿਲਾਂ ਵਿਆਹ ਹੋਇਆ ਉਹ ਫਰਾਰ ਹੋ ਗਈ। ਉਹ ਗੁੰਮਸ਼ੁਦਾ ਦੀ ਸ਼ਿਕਾਇਤ ਦੇਣ ਨਹੀਂ ਗਿਆ ਸੀ, ਉਹ ਦੱਸਦਾ ਕਿ ਉਹ ਫਰਾਰ ਹੋਈ ਆ ਜੀ, 3 ਲੱਖ ਦੇ ਜਿਹੜੇ ਕੁਝ ਗਹਿਣੇ ਤੇ ਕੁਝ ਕੈਸ਼ ਲੈ ਕੇ ਘਰੋਂ ਸਾਡੇ ਗਾਇਬ ਹੋਇਆ, ਉਹ ਭੱਜ ਗਈ। ਪੁਲਿਸ ਪਹਿਲਾਂ ਦੀਪੂ ਨੂੰ ਸੁਣ ਰਹੀ ਸੀ, ਇਹਦੇ ਦੌਰਾਨ ਹੀ ਰੁਚੀ ਸਿੰਘ ਦੇ ਜਿਹੜੇ ਪੇਕੇ ਪਰਿਵਾਰ ਵਾਲੇ ਉਹ ਥਾਣੇ ਦੇ ਵਿੱਚ ਪਹੁੰਚ ਜਾਂਦੇ ਆ। ਰੁਚੀ ਦੀ ਮਾਂ ਜਿਹਦਾ ਨਾਮ ਮਾਇਆ ਦੇਵੀ ਆ, ਉਹ ਆ ਕੇ ਸਾਰੇ ਇਲਜ਼ਾਮ ਲਗਾਉਂਦੀ ਆ, ਉਹ ਪਾਸਾ ਪਲਟਦੀ ਆ ਤੇ ਕਹਿੰਦੀ ਆ ਵੀ ਦੀਪੂ ਹੋਰੀ ਤੇ ਉਹਨਾਂ ਦਾ ਜਿਹੜਾ ਪਰਿਵਾਰ ਆ ਉਹ ਮੇਰੀ ਧੀ ਨੂੰ ਤੰਗ ਕਰਦੇ ਸੀ, ਦਾਜ ਮੰਗਦੇ ਸੀ, ਅਸੀਂ ਬਹੁਤ ਕੁਝ ਵਿਆਹ ਦੇ ਉੱਤੇ ਦਿੱਤਾ, ਇਹ ਤਾਂ ਵੀ ਖੁਸ਼ ਨਹੀਂ ਹੋਏ, ਉਹਨਾਂ ਨੂੰ ਮਾਰਦੇ ਕੁੱਟਦੇ ਸੀ ਤੇ ਉਹ ਤਾਂ ਕਰਕੇ ਮੇਰੀ ਕੁੜੀ ਆ ਜਿਹੜੀ ਉਹ ਗਾਇਬ ਹੋ ਗਈ, ਨਹੀਂ ਤਾਂ ਇਹ ਵੀ ਹੋ ਸਕਦਾ ਵੀ ਇਹਨਾਂ ਨੇ ਮਾਰ ਹੀ ਦਿੱਤੀ ਹੋਵੇ ਵੀ ਦਾਜ ਕਰਕੇ, ਵੀ ਉਹ ਕਿਉਂ ਨਹੀਂ ਲੱਭ ਰਹੀ। ਪੁਲਿਸ ਹੁਣ ਦੂਜੇ ਪਾਸੇ ਹੋ ਜਾਂਦੀ ਆ, ਕੁੜੀ ਵਾਲਿਆਂ ਪਾਸੇ, ਕਿ ਵਾਕਈ ਇਹਨਾਂ ਨੇ ਦਾਜ ਲਈ ਤੰਗ ਕੀਤਾ ਤੇ ਹੁਣ ਝੂਠੀ ਜਿਹੜੀ ਰਿਪੋਰਟ ਦਰਜ ਕਰਾਉਣ ਆਇਆ, ਇਹਨੇ ਮਾਰਤਾ ਉਹਨੂੰ। ਤੇ ਜਦੋਂ ਮਾਇਆ ਦੇਵੀ ਦੀ ਸ਼ਿਕਾਇਤ ਦੇ ਉੱਤੇ ਤਿੰਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ, ਤਿੰਨਾਂ ਦੇ ਵਿੱਚ ਇੱਕ ਜਿਹੜਾ ਦੀਪੂ ਆ, ਉਹਦਾ ਜਿਹੜਾ ਪਿਓ ਆ ਉਹਦਾ ਨਾਂ ਰਜਿੰਦਰ ਸੀਗਾ, ਤੇ ਉਹਦੀ ਜਿਹੜੀ ਭਾਬੀ ਜਾਣੀ ਕਿ ਰੁਚੀ ਦੀ ਜਠਾਣੀ ਬਬੀਤਾ, ਇਹ ਤਿੰਨਾਂ ਦੇ ਖਿਲਾਫ ਪਰਚਾ ਦਿੱਤਾ ਜਾਂਦਾ, ਸ਼ਿਕਾਇਤ ਕੀਤੀ ਜਾਂਦੀ ਆ। ਪਰ ਦੋਨਾਂ ਨੂੰ, ਭਾਬੀ ਨੂੰ ਤੇ ਪਿਓ ਨੂੰ ਛੱਡ ਦਿੱਤਾ ਜਾਂਦਾ। ਬਾਅਦ ਦੇ ਵਿੱਚ ਜੇਲ੍ਹ ਭੇਜਿਆ ਜਾਂਦਾ ਜੀ ਦੀਪੂ ਨੂੰ। ਹੁਣ ਸਤੰਬਰ 2019 ਦੇ ਵਿੱਚ ਆਪਣੀ ਪਤਨੀ ਦੇ ਕਤਲ ਦਾ ਦੋਸ਼ ਲਗਾ ਕੇ ਤੇ ਦਾਜ ਦਾ ਪਰਚਾ ਪਾ ਕੇ ਉਹਨੂੰ ਜੇਲ੍ਹ ਭੇਜਿਆ ਜਾਂਦਾ। ਤੇ ਕੁਝ ਦਿਨਾਂ ਬਾਅਦ ਜਦੋਂ ਰਜਿੰਦਰ, ਦੀਪੂ ਦਾ ਪਿਓ, ਉਹਨੂੰ ਮਿਲਣ ਲਈ ਜੇਲ੍ਹ ਆਉਂਦਾ ਤਾਂ ਉਹ ਦੱਸਦਾ ਵਾ ਦੀਪੂ ਕਿ ਮੈਂ ਇੱਦਾਂ ਦਾ ਕੁਝ ਵੀ ਨਹੀਂ ਕੀਤਾ, ਘਰੋਂ ਗਹਿਣੇ ਤੇ ਕੈਸ਼ ਵੀ ਗਾਇਬ ਹੋਇਆ ਵਾ, ਵੀ ਕੁਝ ਕਰੋ, ਮੈਨੂੰ ਬਚਾਓ, ਰੁਚੀ ਨੂੰ ਲੱਭੋ, ਉਹ ਮਰੀ ਨਹੀਂ ਆ, ਉਹ ਜਿਉਂਦੀ ਆ, ਉਹਦੀ ਤਲਾਸ਼ ਕਰਨੀ ਸ਼ੁਰੂ ਕਰੋ। ਰਜਿੰਦਰ ਆਪਣੇ ਪੁੱਤ ਨੂੰ ਬਚਾਉਣ ਦੇ ਲਈ ਪੂਰੀ ਵਾਹ ਲਗਾ ਦਿੰਦਾ। ਜਦੋਂ ਲੋਕਲ ਕਚਹਿਰੀਆਂ ਦੇ ਵਿੱਚ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ ਤਾਂ ਸਾਰਾ ਕੁਝ ਵੇਚ ਵੱਟ ਕੇ ਜਿੰਨੀ ਮਾੜੀ ਮੋਟੀ ਜ਼ਮੀਨ ਪਈ ਸੀ ਤੇ ਜੋ ਵੀ ਰਜਿੰਦਰ ਕਰ ਸਕਦਾ ਸੀ ਆਪਣੇ ਪੁੱਤ ਦੇ ਲਈ ਉਹਨੇ ਕੀਤਾ ਤੇ ਹਾਈ ਕੋਰਟ ਦਾ ਰੁਖ ਕਰਦਾ ਵਾ। ਪੂਰੇ 13 ਮਹੀਨੇ ਬਾਅਦ ਹਾਈ ਕੋਰਟ ਤੋਂ ਜ਼ਮਾਨਤ ਲੈਣ ਦੇ ਵਿੱਚ ਉਹ ਸਫਲ ਹੋ ਜਾਂਦਾ ਵਾ।
ਠੀਕ ਹੈ ਜੀ, ਇਹ ਸਾਰੀ ਉੱਥੇ ਤੱਕ ਦੀ ਜਿਹੜੀ ਕਹਾਣੀ ਉਹ ਸੁਣਾ ਰਿਹਾ ਸੀ ਇੰਸਪੈਕਟਰ ਨੂੰ, ਉਹ ਕਲੀਅਰ ਹੋ ਗਈ। ਹੁਣ ਆ ਜਾਂਦੇ ਹਾਂ ਜੀ ਪ੍ਰੈਜ਼ੈਂਟ ਤੇ, ਜਦੋਂ ਉਹ ਮਾਰਚ 2021 ਨੂੰ ਇਹ ਇੰਸਪੈਕਟਰ ਚੰਦਰ ਸ਼ੇਖਰ ਯਾਦਵ ਨੂੰ ਸਾਰੀ ਗੱਲ ਦੱਸ ਰਿਹਾ, ਉਹ ਬਹੁਤ ਗੌਰ ਦੇ ਨਾਲ ਇਹ ਸਾਰਾ ਕੁਝ ਸੁਣਦਾ ਵਾ ਕਿ ਦੀਪੂ ਦੇ ਨਾਲ ਕੀ ਹੋਇਆ। ਉਹਨੂੰ ਦੀਪੂ ਸਹੀ ਲੱਗਦਾ ਵਾ ਕਿਤੇ ਨਾ ਕਿਤੇ। ਹੁਣ ਇੰਸਪੈਕਟਰ ਦੇ ਦਿਮਾਗ 'ਚ ਫੋਨ ਵਾਲੀ ਗੱਲ ਆਉਂਦੀ ਆ, ਚੰਦਰ ਸ਼ੇਖਰ ਦੇ ਦਿਮਾਗ ਦੇ ਵਿੱਚ, ਕਿ ਉਹ ਫੋਨ ਜਿਹੜਾ ਵਾ ਵੀ ਉਹ ਕਿਹਦਾ ਸੀ, ਤੇਰੇ ਕੋਲ ਨੰਬਰ ਹੈ? ਤਾਂ ਉਹ ਦੀਪੂ ਦੱਸਦਾ ਵੀ ਉਹ ਕਹਿੰਦੀ ਸੀ ਗੁਆਂਢੀਆਂ ਦਾ ਫੋਨ ਆ। ਤਾਂ ਉਹ ਪੁਲਿਸ ਗੁਆਂਢੀਆਂ ਤੋਂ ਸਾਰਿਆਂ ਤੋਂ ਪੁੱਛਤਾਛ ਕਰਦੀ ਆ, ਸਾਰੇ ਗੁਆਂਢੀ ਇਹ ਕਹਿੰਦੇ ਨੇ ਕਿ ਸਾਡੇ ਤੋਂ ਕਦੇ ਫੋਨ ਮੰਗਣ ਆਈ ਹੋਈ ਨਹੀਂ ਉਹ। ਇੱਥੋਂ ਇਹ ਗੱਲ ਕਲੀਅਰ ਹੋ ਜਾਂਦੀ ਆ, ਨਾ ਉਹਨੂੰ ਦੀਪੂ ਨੇ ਫੋਨ ਦਿੱਤਾ, ਨਾ ਕਦੇ ਗੁਆਂਢੀਆਂ ਨੇ, ਤਾਂ ਉਹਨੇ ਚੋਰੀ ਚੋਰੀ ਇੱਕ ਫੋਨ ਆ ਜਿਹੜਾ ਉਹ ਉੱਥੇ ਰੱਖਿਆ ਸੀ। ਹੁਣ ਪੁਲਿਸ ਨੂੰ ਉਹ ਨੰਬਰ ਚਾਹੀਦਾ ਸੀ ਜਿਹਦੇ ਤੋਂ ਗੱਲਾਂ ਹੁੰਦੀਆਂ ਸੀ ਆਪਣੀ ਮਾਂ ਦੇ ਨਾਲ ਤੇ ਹੋਰ ਜਿਹੜੇ ਵੀ ਵਿਅਕਤੀ ਦੇ ਨਾਲ ਗੱਲ ਕੀਤੀ ਜਾਂਦੀ ਸੀ। ਜਿੰਨੇ ਉਸ ਏਰੀਏ ਦੇ ਸਿਮ ਵੇਚਣ ਵਾਲੇ ਦੁਕਾਨਦਾਰ ਸੀ, ਸਾਰਿਆਂ ਤੋਂ ਜਿਹੜੀ ਆ ਕੁਐਰੀ ਕੀਤੀ ਜਾਂਦੀ ਆ, ਪੁੱਛ ਪੜਤਾਲ ਕੀਤੀ ਜਾਂਦੀ ਆ ਤੇ ਰੁਚੀ ਦੀ ਫੋਟੋ ਦਿਖਾਈ ਜਾਂਦੀ ਆ ਕਿ ਕਦੇ ਇਹ ਔਰਤ ਨੰਬਰ ਲੈਣ ਆਈ ਸੀ। ਤਾਂ ਇੱਕ ਦੁਕਾਨਦਾਰ ਦੇ ਕੋਲ ਜਾ ਕੇ ਸੱਚ ਸਾਹਮਣੇ ਆ ਜਾਂਦਾ, ਉਹ ਫੋਟੋ ਪਛਾਣ ਲੈਂਦਾ, ਪੁਲਿਸ ਦੀ ਮਦਦ ਕਰਦਾ ਤੇ ਉਹ ਨੰਬਰ ਕੱਢ ਕੇ ਦੇ ਦਿੰਦਾ ਵੀ ਆਹ ਨੰਬਰ ਆਹ ਜਿਹੜੀ ਔਰਤ ਲੈ ਕੇ ਗਈ ਸੀ। ਤਾਂ ਪੁਲਿਸ ਦਾ ਕੰਮ ਥੋੜ੍ਹਾ ਜਿਹਾ ਸੌਖਾ ਹੋਇਆ, ਉਹ ਨੰਬਰ ਆ ਜਿਹੜਾ ਉਹ ਟਰੇਸ ਕੀਤਾ ਗਿਆ, ਸਾਰੀ ਕਾਲ ਰਿਕਾਰਡ, ਜਿਹੜੇ ਕਾਲ ਰਿਕਾਰਡ ਨੇ ਉਹ ਸਾਰੇ ਕਢਾਏ ਜਾਂਦੇ ਨੇ। ਤਾਂ ਉਹ ਕਢਾਉਣ 'ਤੇ ਪਤਾ ਲੱਗਦਾ ਇੱਕ ਵਿਅਕਤੀ ਸੀਗਾ ਸਿਰਫ ਜਿਹਦੇ ਨਾਲ ਸਭ ਤੋਂ ਜ਼ਿਆਦਾ ਗੱਲ ਫੋਨ ਦੇ ਉੱਤੇ ਰੁਚੀ ਕਰਦੀ ਸੀ। ਹੁਣ ਪੁਲਿਸ ਨੇ ਉਹ ਨੰਬਰ ਟਰੇਸ ਕਰਨਾ ਸੀ ਜਿਹਦੇ ਤੇ ਰੁਚੀ ਸਭ ਤੋਂ ਜ਼ਿਆਦਾ ਗੱਲ ਕਰਦੀ ਸੀ। ਉਹ ਨੰਬਰ ਚੱਲ ਰਿਹਾ ਸੀਗਾ ਜੀ ਜ਼ਿਲ੍ਹਾ ਇਟਾਵਾ ਦੇ ਵਿੱਚ ਇੱਕ ਪਿੰਡ ਆ ਜੀ ਇਟੋਲੀ, ਉੱਥੇ ਉਹ ਨੰਬਰ ਚੱਲ ਰਿਹਾ ਸੀ ਤੇ ਪੁਲਿਸ ਸਿੱਧਾ ਇਟੋਲੀ ਪਿੰਡ ਦੇ ਵਿੱਚ ਪਹੁੰਚਦੀ ਆ। ਪਿੰਡ 'ਚ ਜਾ ਕੇ ਜਦੋਂ ਰੁਚੀ ਦੀ ਫੋਟੋ ਉਹ ਦਿਖਾਉਂਦੇ ਨੇ ਸਾਰਿਆਂ ਨੂੰ, ਤਾਂ ਉੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ। ਇਹ ਦੀਪੂ ਦੀ ਗੱਲ ਸਾਬਤ ਹੋ ਜਾਂਦੀ ਆ ਕਿ ਰੁਚੀ ਮਰੀ ਨਹੀਂ ਸੀ, ਜਿਉਂਦੀ ਸੀ ਤੇ ਉਹ ਉੱਥੇ ਆਪਣੇ ਆਸ਼ਿਕ ਦੇ ਨਾਲ ਕਿਸੇ ਘਰ ਦੇ ਵਿੱਚ ਰਹਿ ਰਹੀ ਸੀ ਤੇ ਉਹਦਾ ਜਿਹੜਾ ਆਸ਼ਿਕ ਸੰਬੰਧ ਰੱਖਦਾ ਸੀ ਇਟੋਲੀ ਪਿੰਡ ਦੇ ਨਾਲ, ਉਹਦੇ ਨਾਲ ਹੀ ਉਹ ਗੱਲਾਂ ਕਰਦੀ ਸੀ। ਉਹਨੇ ਹੀ ਸਾਰੀਆਂ ਇਹ ਸਕੀਮਾਂ ਲੜੀਆਂ, ਜਿਹੜੀਆਂ ਲੜਾਈਆਂ ਪੈਸੇ ਉੱਥੋਂ ਚੋਰੀ ਕਰਨ ਵਾਲੀਆਂ, ਤੇ ਉਹਨੂੰ ਇਹ ਕਿਹਾ ਗਿਆ ਸੀ ਵੀ ਤੂੰ ਆ ਕੇ ਮੇਰੇ ਕੋਲ ਰਹਿਣ ਲੱਗ ਜੀਂ, ਪੁਲਿਸ ਨੂੰ ਕੁਝ ਨਹੀਂ ਪਤਾ ਲੱਗੂ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਪੁਲਿਸ ਕਿੰਨੀ ਸ਼ਾਤਰ ਹੁੰਦੀ ਆ, ਪੁਲਿਸ ਦੇ ਮੂਹਰੇ ਆਪਾਂ ਕਦੇ ਝੂਠ ਨਹੀਂ ਲੁਕੋ ਸਕਦੇ। ਉਹ ਦੋਨਾਂ ਨੂੰ ਜੀ, ਪ੍ਰੇਮੀ ਨੂੰ ਤੇ ਰੁਚੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਉਹਨਾਂ ਤੇ ਦੀਪੂ ਦੇ ਕਹਿਣ ਦੇ ਉੱਤੇ ਸ਼ਿਕਾਇਤ ਦਰਜ ਕੀਤੀ ਜਾਂਦੀ ਆ, ਝੂਠੇ ਇਲਜ਼ਾਮ ਤੇ ਹੋਰ ਬਹੁਤ ਸਾਰੇ ਉਹਨਾਂ ਦੇ ਉੱਤੇ ਸ਼ਿਕਾਇਤਾਂ, ਹੋਰ ਪਰਚੇ ਪਾਏ ਜਾਂਦੇ ਆ ਉਹਨਾਂ ਤੇ। ਤੇ ਨਾਲ ਹੀ ਦੀਪੂ ਆਪਣੇ ਸਹੁਰੇ ਪਰਿਵਾਰ ਜਾਣੀ ਕਿ ਮਾਇਆ ਦੇਵੀ ਜਿਹੜੀ ਰੁਚੀ ਦੀ ਮਾਂ ਵਾ ਤੇ ਹੋਰ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਸੀ ਉਹਨਾਂ ਤੇ ਵੀ ਝੂਠੇ ਇਲਜ਼ਾਮ ਲਾਉਣ ਦਾ ਪਰਚਾ ਦਰਜ ਕਰਾ ਕੇ ਉਹਨਾਂ ਨੂੰ ਵੀ ਸਜ਼ਾ ਦਵਾਈ ਜਾਂਦੀ ਆ।
ਸੋ ਦੋਸਤੋ ਦੇਖੋ, ਇੱਕ ਕਿੰਨੀ ਸ਼ਾਤਰ ਔਰਤ ਨੇ ਸਿਰਫ 3 ਮਹੀਨੇ 'ਚ ਰੰਗ ਦਿਖਾਏ, ਆਪਣੇ ਆਸ਼ਿਕ ਦੇ ਨਾਲ ਰਲ ਕੇ ਇੱਕ ਭੋਲੇ ਭਾਲੇ ਬੰਦੇ ਨੂੰ ਕਿਵੇਂ ਬੇਵਕੂਫ ਬਣਾਇਆ, ਜਿਹਨੇ ਇੱਕ ਸਬਜ਼ੀ ਵੇਚ ਕੇ ਘਰ ਦਾ ਗੁਜ਼ਾਰਾ ਕਰਨਾ ਸੀ, ਉਹ 'ਤੇ ਦਾਜ ਦਾ ਇਲਜ਼ਾਮ ਲਾਇਆ। ਤੇ ਉਹ ਜਿਹੜਾ ਹੁਣ ਇਹ ਗੱਲ ਜ਼ਰੂਰ ਆ ਕਿ ਰੁਚੀ ਦੇ ਜਿਹੜੇ ਘਰ ਵਾਲੇ ਨੇ, ਉਹਦਾ ਪਰਿਵਾਰ ਆ ਜਿਹੜਾ ਪੇਕਾ ਪਰਿਵਾਰ, ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਸੀ ਕਿ ਸਾਡੀ ਕੁੜੀ ਕਰ ਕੀ ਰਹੀ ਆ, ਵੀ ਉਹ ਆਸ਼ਿਕ ਨਾਲ ਗੱਲਾਂ ਕਰ ਰਹੀ ਆ। ਉਹਨਾਂ ਨੂੰ ਇਹੀ ਲੱਗਦਾ ਸੀ ਕਿ ਉਹ ਸੱਚੀ ਜੋ ਕਹਿੰਦੀ ਆ ਉਹ ਵੀ ਸੱਚ ਹੀ ਕਹਿੰਦੀ ਆ। ਇੱਥੇ ਇਹ ਵੀ ਆਪਾਂ ਨੂੰ ਸਿੱਖਣ ਨੂੰ ਮਿਲਦਾ ਕਿ ਸਾਰਾ ਕੁਝ ਜਾਂਚ ਪੜਤਾਲ ਜ਼ਰੂਰ ਚੰਗੀ ਤਰ੍ਹਾਂ ਕਰ ਲੈਣਾ ਚਾਹੀਦਾ। ਕਈ ਵਾਰੀ ਜਿਹੜੇ ਕੁੜੀ ਦੇ ਪੇਰੈਂਟਸ ਨੇ ਉਹ ਪੂਰੀ ਤਰ੍ਹਾਂ ਆਪਣੀ ਕੁੜੀ ਦੀ ਸਪੋਰਟ ਕਰ ਦਿੰਦੇ ਆ ਬਿਨਾਂ ਸੱਚ ਜਾਣੇ। ਇਹਦੇ ਪਿੱਛੇ ਜਿਹੜੇ ਦੀਪੂ ਵਰਗੇ ਬੇਕਸੂਰ ਮੁੰਡੇ ਆ ਉਹਨਾਂ ਨੂੰ ਸਜ਼ਾਵਾਂ ਭੁਗਤਣੀਆਂ ਪੈ ਜਾਂਦੀਆਂ, ਜਿੱਦਾਂ ਇਹਨੇ ਬਿਨਾਂ ਕਿਸੇ ਜਿਹੜਾ ਕਸੂਰ ਕੀਤੇ, ਬਿਨਾਂ ਕਿਸੇ ਉਹ ਕੋਈ ਵੀ ਉਹਨੇ ਜੁਰਮ ਨਹੀਂ ਸੀ ਕੀਤਾ, ਫਿਰ ਵੀ 13 ਮਹੀਨੇ ਉਹਨੂੰ ਜੇਲ੍ਹ ਚ ਲਾਉਣੇ ਪਏ। ਸੋ ਇਹ ਗੱਲਾਂ ਜਿਹੜੀਆਂ ਧਿਆਨ ਰੱਖਣ ਵਾਲੀਆਂ ਨੇ ਜੀ। ਤਾਂ ਹੀ ਮੈਂ ਕਿਹਾ ਸੀ ਵੀਡੀਓ ਦੇ ਸ਼ੁਰੂ ਦੇ ਵਿੱਚ ਕੋਈ ਵੀ ਰਿਸ਼ਤਾ ਜੋੜਨਾ, ਜਾਂਚ ਪੜਤਾਲ ਬਹੁਤ ਜ਼ਰੂਰੀ ਆ।